ਅੱਜ ਇਲਾਕਾ ਨੌਸ਼ਹਿਰਾ ਦੇ ਰਾਮਨਗਰ ਕਲੋਨੀ ਦੇ ਵਿੱਚ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੌਂਸਲਰ ਹਰੀਦੇਵ ਸ਼ਰਮਾ ਦੀ ਅਗਵਾਈ ਦੇ ਵਿੱਚ ਬੜੇ ਹਰਸ਼ੋੱਲਾਸ ਦੇ ਨਾਲ ਰੈਲੀ ਕੀਤੀ ਗਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਜਗੀਰ ਕੌਰ ਜੀ ਨੇ ਰੈਲੀ ਵਿੱਚ ਹਾਜ਼ਰੀ ਭਰੀ ਅਤੇ ਇਹਨਾਂ ਦੇ ਨਾਲ ਹੀ ਸੁਨੀਲ ਦੱਤੀ, ਸੋਨੂ ਦੱਤੀ ਜੀ ਨੇ ਵਿਸ਼ਾਲ ਕਾਫਲੇ ਦਾ ਠਾਠਾਂ ਮਾਰਦਾ ਹੋਇਆ ਇਕੱਠ ਰੈਲੀ ਵਿੱਚ ਪਹੁੰਚਿਆ। ਤਕਰੀਬਨ ਚਾਰ ਇਲਾਕਿਆਂ ਦੇ ਨਿਵਾਸੀ ਇਸ ਵਿਸ਼ਾਲ ਰੈਲੀ ਵਿੱਚ ਹਾਜ਼ਰ ਹੋਏ ਅਤੇ ਭਾਰੀ ਇਕੱਠ ਦੇ ਵੱਲੋਂ ਵਾਅਦਾ ਕੀਤਾ ਗਿਆ ਕਿ ਇਸ ਵਾਰ ਬਦਲਾਵ ਪੱਕਾ ਹੀ ਹੈ, ਜੋ ਕਿ ਗੁਰਜੀਤ ਔਜਲਾ ਦੀ ਝੋਲੀ ਵਿੱਚ ਭਾਰੀ ਬਹੁਮਤ ਵਿੱਚ ਵੋਟ ਪਾਏ ਜਾਣਗੇ ਅਤੇ ਮੌਜੂਦਾ ਸਰਕਾਰਾਂ ਦੇ ਵੱਲੋਂ ਜੋ ਝੂਠੇ ਵਾਅਦੇ ਕੀਤੇ ਗਏ ਸਨ, ਹੁਣ ਉਹਨਾਂ ਤੇ ਕੋਈ ਵੀ ਵਿਸ਼ਵਾਸ ਨਹੀਂ ਕਰੇਗਾ ਅਤੇ ਇੱਕ ਇੱਕ ਵੋਟ ਗੁਰਜੀਤ ਸਿੰਘ ਔਜਲਾ ਜੀ ਦੇ ਹੱਕ ਵਿੱਚ ਪਾਏ ਜਾਣਗੇ। ਇਸ ਮੌਕੇ ਕੌਂਸਲਰ ਹਰੀਦੇਵ ਸ਼ਰਮਾ ਨੇ ਭਾਰੀ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਤੇ ਆਏ ਹੋਏ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਹੁਣ ਜਣਾ ਖਣਾ ਦੂਰੋਂ ਹੀ ਸਲੂਟ ਮਾਰਦਾ, ਪੂਰਾ ਚੌੜਾ ਰੋਬ ਹੋਇਆ ਤੇਰੇ ਯਾਰ ਦਾ। ਨੋਟ ਸੋਹਣੀਏ ਨੀ ਮੈਂ ਨਹੀਂ ਲੈਣੇ, ਨਹੀਂ ਲੈਣੇ, ਨਹੀਂ ਲੈਣੇ, ਨੋਟ ਸੋਹਣੀਏ ਨੀ ਮੈਂ ਨਹੀਂ ਲੈਣੇ।
ਨੌਸ਼ਹਿਰੇ ਖੁਰਦ ਤੋਂ ਜਿੰਨੇ ਵੀ ਸਾਥੀ ਆਏ ਆ, ਨੌਸ਼ਹਿਰੇ ਕਲਾਂ ਤੋਂ, ਰਾਮਨਗਰ ਤੋਂ, ਏਕ ਰੂਪ ਦਸ਼ਮੇਸ਼ ਸ਼ਹਿਰ ਤੋਂ, ਅਸੀਂ ਸਾਰਿਆਂ ਦੇ ਬਹੁਤ ਰਿਣੀ ਆ।
ਰਾਮਨਗਰ ਰਾਮਨਗਰ ਦੇ ਰਾਹੁਲ ਪ੍ਰਿੰਸ ਆ, ਵਿਕਾਸ ਸ਼ਰਮਾ ਜੀ ਸਾਡੇ ਅਮਨ ਆ, ਨੌਸ਼ਹਿਰਾ ਪੰਚਾਇਤਾਂ ਤੋਂ ਬੱਲੀ ਜੀ ਆਏ ਆ, ਨੌਸ਼ਹਿਰਾ ਪੰਚਾਇਤ ਤੋਂ ਆਪਣੇ ਭੁੱਲੇ ਭਾਜੀ ਆਏ ਆ, ਸਾਡੇ ਗਿੱਲ ਸਾਹਿਬ ਆ, ਦਸ਼ਮੇਸ਼ ਐਵਨਿਊ ਤੋਂ ਸਰਪੰਚ ਸਾਹਿਬ ਸਾਡੇ ਦਸ਼- ਆ, ਦਸ਼ਮੇਸ਼ ਐਵਨਿਊ ਤੋਂ ਗਿੱਲ ਸਾਹਿਬ ਸਾਡੇ ਸਰਪੰਚ ਡਾਇਰੈਕਟਰ ਸਾਹਿਬ ਆਏ ਆ। ਚਾਰੇ ਪੰਚਾਇਤਾਂ ਦੇ ਕਮਾਲ ਕਰਤਾ ਵੀ ਅੱਜ।
ਕਾਂਗਰਸ ਮਾਨ ਜੀ ਆ ਸਾਰੇ ਮਾਨ ਸਾਹਿਬ ਨੂੰ ਕਹੋ, ਮਾਨ ਸਾਹਿਬ, ਸਰਜੀਤ ਸਿੰਘ ਜੀ ਨਾਲ ਇਹ ਉਹ ਤੋਂ ਮੁਲਾਜ਼ਮ ਹੋ ਗਏ ਬਾਜ਼ਾਰ। ਨੀਰੂ ਜੀ, ਰੇਖਾ ਮੈਡਮ।
ਸਾਰੇ ਸਤਿਕਾਰਯੋਗ ਬੁਲਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਮੈਂ ਸੌਰੀ ਥੋੜਾ ਲੇਟ ਹੋ ਗਿਆ, ਮੈਂ ਕਿਤੇ ਪ੍ਰੋਗਰਾਮ ਸੀ। ਬੜੀ ਖੁਸ਼ੀ ਹੁੰਦੀ ਹੈ ਵੇਖ ਕੇ।
ਸਾਡੇ ਆ ਸੋਨੂ ਜੀ ਜੰਡਿਆਲੇ ਤੋਂ ਆਏ ਆ, ਸਾਡੇ ਮਾਤਾ ਜੀ ਵੀ ਆ ਗਏ, ਔਜਲਾ ਸਾਹਿਬ ਸਾਡੇ ਪਧਾਰ ਗਏ ਆ, ਮਾਤਾ ਜੀ ਸਾਡੇ ਵਿੱਚ ਪਹੁੰਚ ਗਏ ਆ।
ਸਾਡੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਜਿਹੜੇ ਸਾਡੇ ਕੈਂਡੀਡੇਟ, ਉਹਨਾਂ ਦੇ ਮਾਤਾ ਜੀ ਵੀ ਪਹੁੰਚ ਚੁੱਕੇ ਨੇ। ਮੈਂ ਉਹਨਾਂ ਦਾ ਦਿਲਾਂ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ। ਇੱਕ ਵਾਰੀ ਤਾੜੀਆਂ ਮਾਰ ਕੇ ਉਹਨਾਂ ਦਾ ਸਵਾਗਤ ਕਰ ਦਿਓ।
ਇਹ ਚਾਰ ਪੰਚਾਇਤਾਂ ਦਾ ਇਕੱਠਾ ਇਕੱਠ ਰੱਖਿਆ ਗਿਆ। ਰਾਮਨਗਰ, ਛੋਟਾ ਨੌਸ਼ਹਿਰਾ, ਵੱਡਾ ਨੌਸ਼ਹਿਰਾ, ਸਾਰੇ ਹੀ ਦਸ਼ਮੇਸ਼ ਐਵਨਿਊ ਵੀ। ਬੜੀ ਖੁਸ਼ੀ ਹੁੰਦੀ ਆ ਜਦੋਂ ਐਮਐਲਏ ਸਾਹਿਬ ਸਾਰੀ ਪੰਚਾਇਤਾਂ ਨੂੰ ਇੱਕ ਥੱਲੇ ਇਕੱਠੇ ਇਕੱਠ ਕਰਕੇ ਤੁਸੀਂ ਬਿਠਾਇਆ। ਛੋਟੀਆਂ ਗੱਲਾਂ ਕਰਨੀਆਂ ਬਈ ਤੁਸੀਂ ਕਾਂਗਰਸ ਨੂੰ ਵੋਟ ਕਿਉਂ ਪਾਉਣੀ ਆ? ਸਭ ਤੋਂ ਜ਼ਰੂਰੀ ਗੱਲ ਆ ਵੀ ਕਾਂਗਰਸ ਨੂੰ ਵੋਟ ਪਾਉਣ ਵਾਸਤੇ ਤੁਹਾਡਾ ਕੈਂਡੀਡੇਟ ਕੌਣ ਆ? ਸਰਦਾਰ ਗੁਰਜੀਤ ਸਿੰਘ ਔਜਲਾ। ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਮਾਤਾ ਜੀ ਦਾ ਸਨਮਾਨ ਹੋ ਰਿਹਾ ਹੈ। ਬੋਲੇ ਸੋ ਨਿਹਾਲ। ਪੰਚਾਇਤ ਨੇ ਖਾਸ ਤੌਰ ਤੇ ਮੈਂਬਰ ਪੰਚਾਇਤ, ਕਿਉਂਕਿ ਮੈਂਬਰ ਪੰਚਾਇਤ ਜਿਹੜੇ ਆ ਉਹ ਪਿੱਲਰ ਹੁੰਦੇ ਨੇ ਸਾਰੀ ਪੰਚਾਇਤ ਦੇ। ਇਹਨਾਂ ਤੋਂ ਬਗੈਰ ਪੰਚਾਇਤ ਚੱਲ ਨਹੀਂ ਸਕਦੀ, ਹਿੱਲ ਨਹੀਂ ਸਕਦੀ। ਇਹਨਾਂ ਦਾ ਸਭ ਤੋਂ ਜ਼ਿਆਦਾ ਸਨਮਾਨ ਇਸੇ ਕਰਕੇ ਕੀਤਾ ਜਾਂਦਾ।
ਮਾਤਾ ਜੀ ਔਜਲਾ ਸਾਹਿਬ ਦੇ, ਹਰੀਦੇਵ ਸ਼ਰਮਾ ਜੀ, ਜਿਹੜੇ ਹਰਮਨ ਪਿਆਰੇ ਸਾਡੇ ਇੱਥੋਂ ਦੇ ਇੰਚਾਰਜ ਨੇ ਰਾਮਨਗਰ ਦੇ, ਸਰਦਾਰ ਮਨੋਜ ਸਿੰਘ ਜੀ ਸਾਡੇ ਵਿੱਚ ਪਹੁੰਚੇ। ਪੰਜਾਬ ਦੇ ਜਿਹਨੂੰ ਟੈਲੀਵਿਜ਼ਨ ਤੇ ਤੁਸੀਂ ਰੋਜ਼ ਵੇਖਦੇ ਨੇ ਕਾਂਗਰਸ ਪੱਖੀ ਬਹਿਸ ਦੇ ਵਿੱਚ, ਨਰਿੰਦਰ ਸੰਧੂ ਜੀ, ਸਾਡੇ ਓਬੀਸੀ ਸੈੱਲ ਦੇ ਚੇਅਰਮੈਨ ਸੋਨੂ ਜੀ ਜੰਡਿਆਲਾ ਔਰ ਮੇਰੇ ਦੋ ਹਲਕੇ ਦੇ ਮੁੱਖ ਸੇਵਾਦਾਰ ਸੋਨਪਤੀ ਜੀ, ਨਰਿੰਦਰ ਸਿੰਘ ਤੋਪਤੀ। ਕੂੜੇ ਵਾਲੇ ਚਾਹੇ ਰਿਕਵਰੀ ਵੈਨ ਗੰਦ ਚੁੱਕਣ ਨਾ ਚੁੱਕਣ, ਇਹ ਜਿਹੜੇ ਸਾਡੇ ਸਫਾਈ ਕਰਮਚਾਰੀ ਲੱਗੇ ਨੇ ਉਹਨਾਂ ਨੂੰ ਹਟਣ ਨਹੀਂ ਦੇਵਾਂਗੇ, ਇਹ ਵਾਅਦਾ ਕਰਦੇ ਹਾਂ ਤੁਹਾਡੇ। ਮੈਂ ਬੇਸ਼ੁਮਾਰ ਸਾਡੇ ਪਿਆਰੇ ਸਾਥੀ ਪਹੁੰਚੇ ਨੇ, ਭੈਣਾਂ ਪਹੁੰਚੀਆਂ ਨੇ ਔਰ ਦੇਖ ਕੇ ਤੇ ਇਹ ਲੱਗ ਰਿਹਾ, ਤੁਸੀਂ ਵੀ ਦੇਖਿਆ, ਕੋਈ ਡੇਢ ਦੋ ਹਜ਼ਾਰ ਮੇਰੀ ਭੈਣ ਤੇ ਭਰਾ ਬੈਠੇ ਸਨ। ਬਹੁਤ ਜੋਸ਼ ਆ ਔਰ ਲੋਕ ਮਨ ਬਣਾ ਚੁੱਕੇ ਆ ਕਾਂਗਰਸ ਪਾਰਟੀ ਲਈ ਵੋਟ ਪਾਉਣ ਲਈ ਔਰ ਉਮੀਦ ਹੈ ਸਾਨੂੰ ਤੀਸਰੀ ਵਾਰੀ ਔਜਲਾ ਸਾਹਿਬ ਜਿੱਤ ਕੇ ਪਾਰਲੀਮੈਂਟ 'ਚ ਜਾਣਗੇ ਔਰ ਰਾਹੁਲ ਜੀ ਦੇ ਸਾਥੀ ਬਣਨਗੇ।
ਇੱਕ ਤਰੀਕ ਨੂੰ ਵੋਟਾਂ ਹੈਗੀਆਂ, ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਸਾਰੇ ਹਲਕੇ ਨੂੰ?
ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਪਾਰਲੀਮੈਂਟ ਨੂੰ ਕਿ ਕਾਂਗਰਸ ਪਾਰਟੀ ਇੱਕ ਸੈਕੂਲਰ ਸੋਚ ਵਾਲੀ ਪਾਰਟੀ ਹੈ, ਧਰਮ ਜਾਤ ਪਾਤ ਤੋਂ ਉੱਠ ਕੇ ਮੁੱਦਿਆਂ ਤੇ ਵੋਟ ਮੰਗਦੀ ਹੈ।
ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਦੇਖ ਲਓ, ਇਹ ਦਸ ਸਾਲ ਦੇਖ ਲਓ, ਜ਼ਮੀਨ ਅਸਮਾਨ ਦਾ ਫਰਕ ਹੈ। ਪਿਆਰ ਮੁਹੱਬਤ ਦਾ ਸੰਦੇਸ਼ ਹੈ ਕਾਂਗਰਸ ਪਾਰਟੀ ਕੋਲ। ਆਓ, ਕਾਂਗਰਸ ਪਾਰਟੀ ਦਾ ਆਪਸੀ ਭਾਈਚਾਰਾ ਕਾਇਮ ਰੱਖਣ ਲਈ, ਅਮਨ ਸ਼ਾਂਤੀ ਕਾਇਮ ਰੱਖਣ ਲਈ ਅਸੀਂ ਹੱਥ ਦੇ ਨਿਸ਼ਾਨ ਤੇ ਮੋਹਰਾਂ ਲਾਈਏ ਔਰ ਔਜਲਾ ਸਾਹਿਬ ਨੂੰ ਕਾਮਯਾਬ ਬਣਾਈਏ। Thank you ਜੀ।
ਇੱਧਰ ਇੱਧਰ ਸ਼ਰਮਾ ਜੀ ਗਿਆ ਉਹ ਇੱਧਰ ਕਿਹੜੇ ਸਾਹਮਣੇ ਦੇਖੋ, ਇੱਧਰ ਵੇਖੋ ਯਾਰ, ਇੱਧਰ ਦੇਖੋ ਸਾਹਮਣੇ ਦੇਖੋ, ਇੱਧਰ। ਉਹ ਤੁਰਕੋ ਜੀ। ਸ਼ਰਮਾ ਜੀ, ਅੱਜ ਜਿਹੜੀ ਰੈਲੀ ਕੀਤੀ ਹੈ, ਕੀ ਕਹਿੰਦੇ, ਕਿੰਨਾ ਕੁ- ਕਿੰਨਾ ਕੁ ਹੁੰਗਾਰਾ ਮਿਲਿਆ ਰੈਲੀ ਦੇ ਵਿੱਚ ਜੀ? ਅੱਜ ਅੱਜ ਜਿਹੜੀ ਰੈਲੀ ਕੀਤੀ, ਕਿੰਨਾ ਕੁ ਹੁੰਗਾਰਾ ਮਿਲਿਆ ਤੇ ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ?
ਇਹ ਮੇਰੇ ਚਾਰ ਪਿੰਡਾਂ ਦਾ ਇਕੱਠ ਸੀ, ਰਾਮਨਗਰ ਕਲੋਨੀ ਦਾ, ਨੌਸ਼ਹਿਰਾ ਖੁਰਦ, ਨੌਸ਼ਹਿਰਾ ਕਲਾਂ ਤੇ ਸੰਧੂ ਕਲੋਨੀ ਦਾ। ਇਹ ਤਕਰੀਬਨ ਪੰਜ ਹਜ਼ਾਰ ਦਾ ਇਕੱਠ। ਲੋਕਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਣੀ ਇੱਕ ਇੱਕ ਵੋਟ ਸਾਹਿਬ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਦਾ ਚੋਣ ਨਿਸ਼ਾਨ ਪੰਜਾ, ਤਿੰਨ ਨੰਬਰ ਨਿਸ਼ਾਨ ਤੇ ਹੈ, ਵੱਧ ਤੋਂ ਵੱਧ ਵੋਟਾਂ ਪਾਵਾਂਗੇ ਔਰ ਉਹਨਾਂ ਨੂੰ ਜਿਤਾਵਾਂਗੇ। ਜੈ ਹਿੰਦ।